ਹੈਲੋ ਜੀ, ਸਤਿ ਸ੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰਾਂ 'ਚ ਵਧੀਆ ਹੋਗੇ, ਅਸੀਂ ਵੀ ਵਧੀਆ। ਤੇ ਜੀ ਅੱਜ ਮੈਂ ਬੈੱਡ ਸ਼ੀਟ ਚੇਂਜ ਕਰਤੀ ਸੀ ਤੇ ਮੈਂ ਆਪ ਨੂੰ ਦਿਖਾ ਰਹੀ ਸਾਂ। ਇਹ ਇਹ ਵਾਲੀ ਦੂਜੀ ਹੋਰ ਇੱਕ ਹੋਰ ਬੈੱਡ ਸ਼ੀਟ ਸੀ ਉਹ ਜੇ, ਇਹਨੂੰ ਨਾ ਥ੍ਰੀ ਡੀ ਬੈੱਡ ਸ਼ੀਟ ਬੋਲਦੇ ਨੇ, ਠੀਕ ਹੈ ਜੀ। ਤੇ ਥੋੜ੍ਹੀ ਦੇਰ ਬਾਅਦ ਫਿਰ ਰਿਤਿਕਾ ਦਾ ਹੋਇਆ ਥੋੜ੍ਹਾ ਡਰਾਮਾ ਕਿ ਬਈ ਮੈਨੇ ਨਹੀਂ ਆਣਾ, ਮੈਂਨੇ ਛੁੱਟੀ ਕੀ ਹੈ, ਮੈਂ ਕਹੀਂ ਜਾ ਰਹੀ। ਦੇਖੋ, ਉਹਨੇ ਮੈਨੂੰ ਦੱਸਿਆ ਵੀ ਨਹੀਂ ਔਰ ਬਿਨਾਂ ਦੱਸੇ ਉਹਨੇ ਛੁੱਟੀ ਕੀਤੀ, ਕੱਲ੍ਹ ਦੀ ਵੀ, ਅੱਜ ਦੀ ਵੀ, ਪਰਸੋਂ ਵੀ ਸ਼ਾਮੀ ਉਹ ਨਹੀਂ ਆਈ ਸੀ। ਤੇ ਬਸ ਜੀ, ਆਪ ਜੀ ਨਾ ਕਿਸੇ 'ਤੇ ਭਰੋਸਾ ਨਹੀਂ ਕਰ ਸਕਦੇ ਕਿ ਤੁਸੀਂ ਕੀ ਕੰਮ ਦਾ ਭਰੋਸਾ ਕਰ ਲਓ ਕਿ ਉਹ ਆਏਗਾ ਹੀ ਹੋਏਗਾ, ਤੁਹਾਡੇ ਘਰ ਦਾ ਕੰਮ ਕਰੇਗਾ ਹੀ ਕਰੇਗਾ। ਤੇ ਫਿਰ ਇਸੀ ਲਈ ਤਾਂ ਕਹਿੰਦੇ ਨੇ ਕਿ ਆਪਣੇ ਹੱਥ ਪੈਰ ਚੱਲਣੇ ਚਾਹੀਦੇ ਨੇ। ਪਰ ਚਲੋ ਜੀ, ਕਿਵੇਂ ਕਿਵੇਂ ਕਰਕੇ ਫਿਰ ਮੈਂ ਅੱਜ ਵੀ ਸਾਰੇ ਭਾਂਡੇ ਮਾਂਜੇ, ਠੀਕ ਹੈ ਜੀ। ਤੇ ਇੱਧਰ ਮੈਂ ਆਪ ਨੂੰ ਦਿਖਾ ਰਹੀ ਹਾਂ ਕਿ ਮੈਂ ਆਪਣੇ ਸਾਰੇ ਭਾਂਡੇ ਖੁਦ ਹੀ ਮਾਂਜ ਲਏ। ਇਹ ਉਹ ਵਾਲਾ ਪਲੇਟ ਹੈ ਜਿਹਦੇ ਅਸੀਂ ਪ੍ਰਸ਼ਾਦ ਰੱਖਿਆ ਸੀ ਦੀਵਾਲੀ ਦਾ, ਤੇ ਬਸ ਅੱਜ ਮੈਂ ਇਹਨੂੰ ਵੀ ਖਾਲੀ ਕਰਤਾ, ਠੀਕ ਹੈ ਜੀ। ਤੇ ਭਰੋਸਾ ਕਰਨਾ ਕਿਸੇ 'ਤੇ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਠੀਕ ਹੈ। ਆਪਣੀ ਮਰਜ਼ੀ ਹੈ, ਤੁਹਾਡੀ ਮਹੀਨੇ ਦੀ ਦੋ ਛੁੱਟੀਆਂ ਬਣਦੀਆਂ ਨੇ ਤੇ ਤੁਸੀਂ ਉਹ ਇਕੱਠੀ ਤਾਂ ਨਹੀਂ ਲੈ ਸਕਦੇ ਨਾ, ਇੱਕ ਇੱਕ ਕਰਕੇ ਹੀ ਲਓਗੇ ਨਾ, ਮਨਾ ਤੇ ਨਹੀਂ ਕੋਈ। ਮਗਰ ਨਾ ਨਾ ਕਰਦੇ ਵੀ ਇਹਨੇ ਛੇ ਦਿਨ ਦੇ ਅੰਦਰ ਤਿੰਨ ਛੁੱਟੀਆਂ ਲੈ ਲਈਆਂ। ਤੇ ਠੀਕ ਹੈ ਜੀ, ਇਹਨੂੰ ਕੁਛ ਕਹਿਣਾ ਫਿਰ ਬੇਕਾਰ ਹੋ ਜਾਂਦਾ। ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਜ਼ਿਆਦਾ। ਮੈਂ ਤਾਂ ਉਹਨੇ ਕਾਲ ਕਰਕੇ ਦੱਸਿਆ ਵੀ ਨਹੀਂ ਦੁਬਾਰਾ ਕਿ ਮੈਨੇ ਅੱਜ ਵੀ ਨਹੀਂ ਆਉਣਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਛੋੜੋ, ਮੈਂ ਆਪਣਾ ਕੰਮ ਫਿਰ ਖੁਦ ਹੀ ਕਰ ਲਿਆ। ਤੇ ਬਾਬਾ ਜੀ ਵੀ ਆਪਣੇ ਹੱਥ ਪੈਰ ਚਲਾ ਦੇਣ ਤੇ ਕਿਸੇ ਦੀ ਮੁਹਤਾਜੀ ਨਾ ਰਵੇ, ਤੇ ਐਵੇਂ ਹੋਣਾ ਚਾਹੀਦਾ ਜੀ। ਤੇ ਸਰਦਾਰ ਜੀ ਵੀ ਠੀਕ ਠਾਕ ਆਪਣੇ ਘਰ ਪਹੁੰਚ ਗਏ ਦਿੱਲੀ, ਠੀਕ ਹੈ ਜੀ। ਤੇ ਉਹ ਵੀ ਗੁੱਸਾ ਕਰ ਰਹੇ ਸਨ, ਕਹਿ ਰਹੇ ਕੋਈ ਹੋਰ ਲਗਾ ਲੈ। ਮੈਂ ਕਿਹਾ ਹੋਰ ਕੋਈ ਇੰਨੀ ਜਲਦੀ ਮਿਲਦੀਆਂ ਨੇ? ਜਲਦੀ ਜਲਦੀ ਕੋਈ ਨਹੀਂ ਮਿਲਦਾ ਕੰਮ ਤੇ ਨਾ, ਸਭ ਆਪਣੇ ਘਰਾਂ 'ਚ ਲੱਗੀਆਂ ਹੁੰਦੀਆਂ ਨੇ।
A few moments later.
ਇੱਧਰ ਲੱਗ ਗਈ ਸੀ ਜੈਸ ਨੂੰ ਭੁੱਖ ਤੇ ਮੈਂ ਜੈਸ ਨੂੰ ਬਣਾ ਕੇ ਦੇ ਰਹੀ ਸਾਂ ਪੈਨਕੇਕ। ਤੇ ਮੈਂ ਪੈਨਕੇਕ ਦਾ ਬੈਟਰ ਨਾ ਤਿਆਰ ਕਰਕੇ ਰੱਖਤਾ ਸੀ, ਇਹਨੂੰ ਰੈਸਟ ਕਰਵਾਤਾ ਸੀ ਇੱਕ ਡੇਢ ਘੰਟੇ ਦਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਸੌਫਟ ਸੌਫਟ ਜਿਹੇ ਪੈਨਕੇਕ ਬਣਾ ਕੇ ਦੇ ਰਹੀ ਹਾਂ ਤੇ ਇਹਨੂੰ ਪੈਨਕੇਕ ਬਣਾ ਕੇ ਦੇਵਾਂਗੀ, ਇਹ ਪੈਨਕੇਕ ਖਾ ਲੇਗਾ। ਤੇ ਪਹਿਲੇ ਇੱਕ ਮੈਂ ਪੈਨਕੇਕ ਪਾਇਆ, ਉਹਦੇ ਉੱਪਰ ਮੈਂ ਲਗਾਇਆ ਨਿਊਟਰੀਲਾ, ਠੀਕ ਹੈ ਜੀ। ਤੇ ਫਿਰ ਮੈਂ ਹੁਣ ਦੂਸਰਾ ਪੈਨਕੇਕ ਪਾਵਾਂਗੀ ਤੇ ਉਹਦੇ ਉੱਪਰ ਲਗਾ ਦਾਂਗੀ ਉਹ ਹਰਸ਼ੀਜ਼ ਵਾਲਾ ਸਿਰਪ, ਔਰ ਤੀਸਰਾ ਮੈਂ ਉਹਦੇ ਉੱਪਰ ਕਵਰ ਕਰ ਦਾਂਗੀ। ਬਸ ਐਵੇਂ ਮੈਂ ਤਿੰਨੋਂ ਇਹਨੂੰ ਪੈਨਕੇਕ ਬਣਾ ਕੇ ਦੇ ਦਾਂਗੀ ਤੇ ਇਹ ਖਾ ਲੇਗਾ। ਤੇ ਨਾਰਮਲ ਹੈ ਜੀ, ਜ਼ਿਆਦਾ ਕੁਛ ਨਹੀਂ ਹੈ ਜੀ। ਆਟਾ ਹੈ, ਚੀਨੀ ਹੈ, ਦੁੱਧ ਹੈ, ਇਹ ਸਭ ਦਾ ਬੈਟਰ ਬਣਾ ਕੇ ਆਪ ਇਹਦੇ 'ਚ ਇੱਕ ਵਨ ਬਨਾਨਾ ਵੀ ਪਾ ਸਕਦੇ ਹੋ ਤੇ ਉਹ ਪਾ ਕੇ ਆਪਣਾ ਇਹ ਦੇਸੀ ਘਿਓ ਦੇ ਨਾਲ ਪੋਲੇ ਪੋਲੇ ਪੈਨਕੇਕ ਬਣ ਜਾਂਦੇ ਨੇ। ਇਹ ਸਾਰਾ ਆਪ ਸਭ ਚੀਜ਼ਾਂ ਮਿਕਸ ਕਰਕੇ ਆਪਣੇ ਹਿਸਾਬ ਨਾਲ ਉਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਓ, ਜਿਵੇਂ ਬਨਾਨਾ, ਆਟਾ, ਚੀਨੀ, ਦੁੱਧ। ਤੇ ਇਹ ਅਗਰ ਚੀਨੀ ਨਹੀਂ ਪਾਣੀ ਤੇ ਹਨੀ ਪਾ ਲਓ। ਤੇ ਇਹ ਸਭ ਨੂੰ ਤੁਸੀਂ ਮਿਕਸੀ 'ਚ ਪਾਓ। ਪਹਿਲੇ ਤੁਸੀਂ ਆਟਾ ਪਾ ਲਓ, ਬਨਾਨਾ ਪਾ ਲਓ, ਹਨੀ ਪਾ ਲਓ ਔਰ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਬੈਟਰ ਨੂੰ ਬੈਟਰ ਨੂੰ ਕਰ ਲਓ ਗ੍ਰਾਈਂਡ ਮਿਕਸੀ 'ਚ। ਤੁਹਾਨੂੰ ਪਤਾ ਚੱਲ ਜਾਏਗਾ ਜਿਵੇਂ ਉਹ ਚੀਲਿਆਂ ਦੀ ਕੰ ਕੰਟੈਂਟਸ ਉਹ ਕੀ ਚੀਲਿਆਂ ਦੀ ਸ਼ੇਪ ਵਿੱਚ ਆ ਜਾਂਦਾ ਹੈ, ਬਿਲਕੁਲ ਮਾਈਲਡ ਜਿਹਾ, ਤੇ ਬਸ ਤੁਹਾਡਾ ਬੈਟਰ ਬਣ ਜਾਏਗਾ। ਜਿਵੇਂ ਅਸੀਂ ਆਪਣੇ ਮਿੱਠੇ ਪੂੜੇ ਬਣਾਉਂਦੇ ਹਾਂ ਨਾ, ਐਵੇਂ ਦਾ ਆਟਾ ਬਣ ਜਾਏ ਲਿਕੁਇਡ ਜਿਹਾ। ਮੈਂ ਆਪ ਨੂੰ ਦਿਖਾ ਵੀ ਰਹੀ ਸੀ ਕਿ ਖਾ ਰਿਹਾ ਖੁਸ਼ ਹੋ ਕੇ, ਉਹ ਪੈਨਕੇਕ ਖਾ ਲੈਂਦਾ।
One hour later.
ਤੇ ਜੇ ਹੁਣ ਹੋ ਗਿਆ ਸ਼ਾਮ ਦਾ ਟਾਈਮ, ਤੇ ਸ਼ਾਮ ਮਤਲਬ ਸਾਢੇ ਚਾਰ ਵਜੇ ਹੋਣਗੇ, ਤੇ ਰੌਣਕ ਨੂੰ ਲੱਗੀ ਸੀ ਭੁੱਖ, ਤੇ ਰੌਣਕ ਨੂੰ ਲੱਗੀ ਸੀ ਭੁੱਖ, ਤੇ ਫਿਰ ਠੀਕ ਹੈ ਜੀ, ਫਿਰ ਮੈਂ ਬਣਾ ਰਹੀ ਹਾਂ ਉਹਦੇ ਵਾਸਤੇ ਉਹ ਚਿਕਨ ਦੇ ਸਟ੍ਰਿਪਸ ਪਏ ਸਨ, ਮੈਂ ਉਹਨੂੰ ਉਹੀ ਫਰਾਈ ਕਰ ਦਾਂਗੀ। ਮੈਂ ਇਧਰ ਕੱਪੜੇ ਵਗੈਰਾ ਬਦਲਾ ਲਏ ਸੀ ਕਿਉਂਕਿ ਉਹ ਨਾਈਟੀ ਗਿੱਲੀ ਹੋ ਗਈ ਸੀ ਕੰਮ ਕਰਦੇ ਕਰਦੇ। ਤੇ ਫਿਰ ਬਸ ਜੀ ਹੁਣ ਮੈਂ ਇਧਰ ਚਿਕਨ ਦੇ ਸਟ੍ਰਿਪਸ ਉਹਨੂੰ ਬਣਾ ਕੇ ਦੇ ਦਾਂਗੀ ਤੇ ਨਾਲ ਚਾਹ ਦੇ ਦਾਂਗੀ, ਤੇ ਮਤਲਬ ਤਿੰਨੋਂ ਹੀ ਖਾ ਲਾਂਗੇ। ਜਸ ਵਾਸਤੇ ਵੀ ਥੋੜ੍ਹਾ ਜਿਹਾ ਉਹ ਨਿਕਾਲ ਲਾਂਗੀ, ਚਿਕਨ ਨਗਟਸ ਵੀ ਨਿਕਾਲ ਲਾਂਗੀ ਤੇ ਜਸ ਨੂੰ ਵੀ ਚਿਕਨ ਨਗਟਸ ਦੇ ਦਾਂਗੀ। ਤੇ ਬਸ ਜੀ ਹੁਣ ਮੈਂ ਅੰਦਰ ਬਣਾ ਕੇ ਲੈ ਆਈ ਹਾਂ। ਰੌਣਕ ਖਾ ਰਿਹਾ, ਜਸ ਖਾ ਰਿਹਾ, ਮੈਂ ਬਸ ਅਸੀਂ ਤਿੰਨੋਂ ਹੀ ਹਾਂ ਤੇ ਤਿੰਨੋਂ ਬੈਠੇ ਹੋਏ ਹਾਂ ਆਪਣਾ। ਤੇ ਬਸ ਇਹ ਨਾਲ ਸਿਰਾਚਾ ਸੌਸ ਰੱਖੀ ਹੋਈ ਹੈ, ਨਾਲ ਚਾਹ ਰੱਖੀ ਹੋਈ ਹੈ। ਤੇ ਬਸ ਜੀ ਉਹਨਾਂ ਤਿੰਨੋਂ ਅਸੀਂ ਆਪਣਾ ਨਾਸ਼ਤਾ ਕਰ ਲਾਂਗੇ। ਤੇ ਕੰਮ ਕਰਦੇ ਕਰਦੇ ਲੇਟ ਹੋ ਗਿਆ, ਵਿਚਕਾਰ ਬੱਚਿਆਂ ਨੂੰ ਕੁਛ ਕੁਛ ਦਿੰਦੀ ਰਹੀ ਤੇ ਹੁਣ ਇਹ ਨਾਸ਼ਤਾ ਬਣਾ ਕੇ ਦੇਤਾ।
One hour later.
ਤੇ ਜੀ ਫਿਰ ਮੈਂ ਥੋੜ੍ਹੀ ਦੇਰ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਨੋ ਸਰਦਾਰ ਜੀ ਜਿਹੜੇ ਲਿਆਏ ਸਨ ਨਾ ਕੱਲ੍ਹ ਪਕੌੜੇ, ਉਹ ਪਏ ਹੋਏ ਨੇ, ਤੇ ਮੈਂ ਕਿਹਾ ਚਲੋ ਲੱਸੀ ਵੀ ਪਈ ਹੈ ਪੈਕੇਟ 'ਚ ਨਹੀਂ, ਤੇ ਮੈਂ ਫਟਾਫਟ ਨਾ ਕੜ੍ਹੀ ਪਾ ਦਿੰਦੀ ਹਾਂ, ਪਕੌੜੇ ਵੀ ਲੱਗ ਜਾਣਗੇ, ਕੜ੍ਹੀ ਵੀ ਲੱਗ ਜਾਏਗੀ। ਤੇ ਮੈਂ ਵੇਸਣ ਦਿਖਾ ਰਿਹਾ, ਮੈਂ ਮਿਕਸੀ ਵੇਸਣ ਪਾਇਆ, ਥੋੜ੍ਹੇ ਜਿਹੇ ਮਸਾਲੇ ਪਾ ਲਏ। ਤੇ ਇੱਕ ਜੋ ਕੜ੍ਹੀ ਹੈ ਨਾ, ਮੈਂ ਉਹਦਾ ਮਸਾਲਾ ਸਾਰਾ ਪਾਉਂਦੀ ਹਾਂ, ਧਨੀਆ ਵਗੈਰਾ ਹਰ ਚੀਜ਼ ਉਹਦੇ। ਮੈਂ ਐਸ ਜੀ ਐਸ ਦਾ ਮਸਾਲਾ ਨਹੀਂ ਵਰਤਦੀ, ਉਹਦਾ ਆਉਂਦਾ ਏ ਪਰ ਰੌਣਕ ਨੂੰ ਸਵਾਦ ਨਹੀਂ ਲੱਗਦਾ, ਤੇ ਉਸ ਮਸਾਲੇ ਵਾਲੀ ਕੜ੍ਹੀ ਨਾਲ ਰੌਣਕ ਨਹੀਂ ਖਾਂਦਾ। ਉਹਦਾ ਮਸਾਲਾ ਆਉਂਦਾ ਵੀ ਹੈ, ਅੱਛਾ ਮਸਾਲਾ ਆਉਂਦਾ ਉਹਦਾ, ਸਭ ਕੁਝ ਵੇਸਣ ਵਗੈਰਾ ਸਭ ਪਿਆ ਹੁੰਦਾ ਹੈ, ਤੇ ਉਹਦੀ ਕੜ੍ਹੀ ਨੂੰ ਸਵਾਦ ਨਹੀਂ ਲੱਗਦੀ, ਉਹਦੀ ਕੜ੍ਹੀ ਨੂੰ ਫਿੱਕੀ ਲੱਗਦੀ। ਤੇ ਫਿਰ ਮੈਨੂੰ ਮਸਾਲੇ ਉੱਪਰੋਂ ਹੋਰ ਐਡ ਕਰਨੇ ਪੈਂਦੇ ਨੇ। ਤੇ ਉਸ ਤੋਂ ਅੱਛਾ ਜੀ ਫਿਰ ਮੈਂ ਆਪਣੇ ਮਸਾਲੇ ਨਾਲ ਕੜ੍ਹੀ ਬਣਾ ਦਿੰਦੀ ਹਾਂ, ਮੈਂ ਮਸਾਲਾ ਮੰਗਵਾਉਂਦੀ ਨਹੀਂ ਕੜ੍ਹੀ ਦਾ। ਤੇ ਹੁਣ ਮੈਂ ਟਿਪ ਦੱਸ ਰਹੀ ਹਾਂ, ਡੇ ਆਫ the tip ਹੁੰਦੀ ਹੈ ਕਿ ਤੁਸੀਂ ਕਟੋਰੀ ਲਓ, ਇਹਨੂੰ ਕੜ੍ਹੀ ਦੇ ਵਿੱਚ ਪਾ ਦਿਓ, ਠੀਕ ਹੈ, ਤੇ ਤੁਹਾਡੀ ਕੜ੍ਹੀ ਭਾਵੇਂ ਜਿੰਨਾ ਮਰਜ਼ੀ ਖੁੱਲ੍ਹਾ ਭਾਂਡਾ ਹੋਵੇ, ਤੁਹਾਡੀ ਕੜ੍ਹੀ ਬਾਹਰ ਨਹੀਂ ਆਏਗੀ। ਤੇ ਦੇਖ ਲੈਣਾ ਜੀ ਆਪ ਸਾਰੇ, ਮੈਂ ਕੜ੍ਹੀ ਇੱਕ ਕਟੋਰੀ ਪਾਤੀ ਵਿੱਚ, ਉਹ ਕਲਿੱਪ ਮਿਸ ਹੋ ਗਿਆ।
ਕਿਉਂਕਿ ਮੈਂ ਖੁਦ ਹੀ ਬਣਾ ਰਹੀ ਸਾਂ ਨਾ, ਤੇ ਮੈਂ ਇਹ ਕੜੀ ਦੇ ਵਿੱਚ ਕਟੋਰੀ ਪਾਤੀ, ਮੈਂ ਆਪ ਨੂੰ ਦਿਖਾਈ ਹੈ, ਦੇਖੋ। ਤੇ ਮੈਂ ਆਪ ਨੂੰ ਇਹ ਦੇਖਣਾ, ਆਪਦੇ ਸਾਹਮਣੇ ਹੀ ਕੜੀ ਰਿੱਝ ਰਹੀ ਹੈ, ਕੋਈ ਕੜੀ ਬਾਹਰ ਨਹੀਂ ਆਏਗੀ, ਕੁਛ ਨਹੀਂ ਹੋਏਗਾ, ਸਭ ਕੁਛ ਐਵੇਂ ਹੀ ਕੜੀ ਬਣੇਗੀ ਬਿਲਕੁਲ ਸਹੀ ਤਰੀਕੇ ਦੀ। ਤੇ ਉਹ ਜੋ ਹੁਣ ਕੜੀ ਰਿੱਝਦੇ ਬਹੁਤ ਟਾਈਮ ਹੋ ਗਿਆ ਸੀ। ਤੇ ਹੁਣ ਦੇਖੋ ਜੀ, ਮੈਂ ਕਟੋਰੀ ਬਾਹਰ ਨਿਕਾਲ ਰਹੀ ਹਾਂ, ਠੀਕ ਹੈ। ਹਜੇ ਕੜੀ ਰਿੱਝੇਗੀ, ਬੰਦ ਨਹੀਂ ਕਰਾਂਗੀ, ਪਰ ਕਟੋਰੀ ਬਾਹਰ ਨਿਕਾਲਤੀ ਹੈ, ਠੀਕ ਹੈ। ਤੇ ਕਿਉਂਕਿ ਹੁਣ ਪਕੌੜੇ ਨਿਕਾਲ ਲੈਣੇ ਤੇ ਪਕੌੜੇ ਪਾ ਦਾਂਗੀ। ਜਿਵੇਂ ਤੁਸੀਂ ਪਕੌੜੇ ਪਾਉਣ ਲੱਗੋ ਨਾ, ਤੇ ਕਟੋਰੀ ਬਾਹਰ ਨਿਕਾਲ ਦਿਓ, ਕਿਉਂਕਿ ਪਕੌੜਿਆਂ ਦੇ ਨਾਲ ਵੀ ਨਾ ਕੜੀ ਬਾਹਰ ਨਹੀਂ ਆਉਂਦੀ। ਤੇ ਕੜੀ 'ਚ ਅਗਰ ਕੁਝ ਕੋਈ ਚੀਜ਼ ਪਈ ਹੋਵੇ ਨਾ, ਤਾਂ ਕਦੀ ਬਾਹਰ ਨਹੀਂ ਆਉਂਦੀ। ਜੇ ਖਾਲੀ ਸਿਰਫ ਕੜੀ ਹੋਵੇ ਨਾ, ਤੇ ਉਹ ਉਬਲ ਉਬਲ ਕੇ ਬਾਹਰ ਗਿਰਦੀ ਰਹਿੰਦੀ ਹੈ। ਤੇ ਹੁਣ ਮੈਂ ਪਕੌੜੇ ਪਾ ਦਾਂਗੀ ਤੇ ਕੜੀ ਰਿੱਝਦੀ ਰਹੇਗੀ ਤੇ ਕੜੀ ਬਾਹਰ ਨਹੀਂ ਆਏਗੀ। ਤੇ ਇਸ ਕਰਕੇ ਤੇ ਮੈਂ ਆਪ ਨੂੰ ਦੱਸਤਾ ਜੀ, ਕੜੀ ਜਿੰਨਾ ਮਰਜ਼ੀ ਖੁੱਲ੍ਹਾ ਭਾਂਡਾ ਹੋਵੇ ਆਪਦਾ, ਆਪ ਕਟੋਰੀ ਪਾ ਦਿਓ, ਕੜੀ ਨੇ ਬਾਹਰ ਨਹੀਂ ਆਉਣਾ। ਤੇ ਮੈਂ ਹਰ ਵਾਰੀ ਵੀ ਕਰਨੀ ਆ, ਇੱਕ ਕਟੋਰੀ ਪਾ ਕੇ ਮੈਂ ਕੜੀ ਛੋੜ ਦੇਣੀ ਹੈ, ਕੜੀ ਕੜੀ ਕੱਢਦੀ ਰਹਿੰਦੀ ਏ ਤੇ ਕੜੀ ਬਾਹਰ ਨਹੀਂ ਆਉਂਦੀ। ਤੇ ਇਸ ਤਰ੍ਹਾਂ ਸਾਡੀ ਇਹ ਕੜੀ ਬਣ ਗਈ ਏ। ਬਸ ਜੀ, ਇਸ ਤਰ੍ਹਾਂ ਕੜੀ ਬਣ ਗਈ ਤੇ ਪਕੌੜੇ ਵੀ ਕੰਮ ਆ ਗਏ ਤੇ ਮੇਰਾ ਕੰਮ ਚੱਲ ਜਾਏਗਾ। ਤੇ ਹੁਣ ਥੋੜ੍ਹੀ ਦੇਰ ਬਾਅਦ ਨਾ ਮੈਂ ਬੱਚਿਆਂ ਨੂੰ ਦਾਂਗੀ ਰੋਟੀ।
A few moments later.
बाहर की वीडियो शेयर करती हूँ। देखो, मार्केट सोसाइटी आई भी सजी हुई है, है ना। दिवाली ख़त्म होगी पर रौनक मेला ਅਜੇ ਵੀ ਹੈ, ਕਿਉਂਕਿ वही है ਕਿ ਗੁਰਪੁਰਬ ਆ ਰਿਹਾ ਉਸ ਕਰਕੇ। ਤੇ ਜੀ इस साइड भी है, मतलब ऑलमोस्ट सोसाइटी का पेंट होने वाला है, बट पेंट होगा, पर लाइटें सोसाइटी वालों ने लगा रखी हैं अच्छी अच्छी, देखो अच्छी लगी हुई है और बाहर मार्केट में भी अच्छा ही लग रहा है। तो मैं जी फाइनली बाहर खड़ी थी। अब दो दिन से ना थकावट हो गई है बहुत ज़्यादा काम कर करके।
One hour later.
ਤੇ ਜੀ ਬਸ ਜੀ, ਮੈਂ ਰਾਣੂ ਨੂੰ ਪੁੱਛਿਆ ਸੀ ਉਹਨੇ ਚਾਵਲ ਖਾਣੇ ਜਾਂ ਫਿਰ ਪਰਾਂਠਾ, ਤੇ ਉਹਨੇ ਕਿਹਾ ਸੀ ਪਰਾਂਠਾ ਬਣਾ ਦੇ ਦਿਓ ਮੈਨੂੰ ਤੇ ਚਾਵਲ ਸਵੇਰੇ ਦੇਖ ਲਾਂਗੇ। ਤੇ ਮੈਂ ਕਿਹਾ ਠੀਕ ਹੈ ਜੀ। ਤੇ ਫਿਰ ਮੈਂ ਇੱਕ ਮਲਾਬਾਰ ਪਰੌਂਠੇ ਦੇ ਪੈਕੇਟ ਫਰਿੱਜ 'ਚ ਪਏ ਸਨ ਤੇ ਮੈਂ ਉਹ ਨਿਕਾਲ ਲਏ। ਤੇ ਹੁਣ ਮੈਂ ਉਹ ਉਹਨਾਂ ਨੂੰ ਅੱਛੀ ਤਰ੍ਹਾਂ ਸੇਕ ਲਾਂਗੀ, ਗਰਮ ਕਰ ਲਾਂਗੀ। ਤੇ ਬਸ ਜੀ, ਫਿਰ ਅਸੀਂ ਆਪਣੀ ਪਾ ਲਾਂਗੇ ਰੋਟੀ ਤੇ ਪਰੌਂਠੇ ਗਰਮ ਹੋ ਜਾਣਗੇ। ਬਸ ਪੈਕੇਟ ਹੁੰਦਾ ਤੇ ਫਿਰ ਉਹ ਪੈਕੇਟ ਅੱਧਾ ਕੱਚਾ ਹੁੰਦਾ, ਉਹਨੂੰ ਘਿਓ ਲਾ ਕੇ ਚੰਗੀ ਤਰ੍ਹਾਂ ਸੇਕ ਲੈਂਦੇ ਹਾਂ। ਮਤਲਬ ਬੇਲਣ ਵਾਲਾ ਸਿਸਟਮ ਨਹੀਂ ਹੁੰਦਾ, ਕਿਉਂਕਿ ਬੇਲਣ ਵਾਸਤੇ ਤਾਂ ਫਿਰ ਮੇਰੇ ਹੱਥ ਨੂੰ ਸਵੈਲਿੰਗ ਆ ਜਾਏਗੀ, ਕਿਉਂਕਿ ਨਸਾਂ 'ਤੇ ਜ਼ੋਰ ਪੈਂਦਾ ਵੇ ਤੇ ਮੈਂ ਫੁਲਕੇ ਨਹੀਂ ਵੇਲ ਸਕਦੀ। ਤੇ ਬਸ ਐਵੇਂ ਪਰੌਂਠੇ ਗਰਮ ਕਰ ਲਏ। ਮੈਂ ਜਸ ਨੂੰ ਵੀ ਦੇ ਤਾ ਅੰਦਰ ਪਰੌਂਠਾ, ਉਹ ਵੀ ਚੀਨੀ ਨਾਲ ਖਾ ਰਿਹਾ। ਤੇ ਇਹ ਮੈਂ ਆਸ਼ੀਰਵਾਦ ਕੰਪਨੀ ਦੇ ਮੰਗਵਾਉਂਦੀ ਹਾਂ ਤੇ ਇਹ ਅੱਛੇ ਨਿਕਲਦੇ ਨੇ ਜੀ। ਇੱਕ ਮਲਾਬਾਰ ਵੀ ਆਉਂਦਾ, ਉਹ ਵੀ ਅੱਛਾ ਨਿਕਲਦਾ। ਤੇ ਚਲੋ ਜੀ, ਆਪਣਾ ਕੰਮ ਸਰ ਗਿਆ, ਕੜੀ ਬਣ ਗਈ ਤੇ ਬੱਚੇ ਜਿਹੜੇ ਖਾਣੇ ਰੋਟੀ ਖਾ ਲੈਣਗੇ। ਤੇ ਉਸ ਤੋਂ ਬਾਅਦ ਜੀ ਬਸ ਸੌਣ ਦੀ ਤਿਆਰੀ ਕਰਾਂਗੇ, ਕਿਉਂਕਿ ਥਕਾਵਟ ਜ਼ਿਆਦਾ ਹੈ। ਤੇ ਵਲੌਗ ਪਸੰਦ ਆਏਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ ਤੇ ਪਿਆਰਾ ਜਿਹਾ ਕਮੈਂਟ ਕਰਨਾ ਜੀ।
ਤੇ ਇੱਕ ਪੈਕੇਟ ਹੋਰ ਵੀ ਚਾਵਲ ਚਾਵਲ ਦਾ ਪੈਕੇਟ ਵੀ ਸਰਦਾਰ ਜੀ ਲੈ ਕੇ ਦੇ ਗਏ ਸਨ ਇੰਡੀਆ ਗੇਟ ਦਾ, ਉਹ ਮੈਂ ਆਪ ਨੂੰ ਦਿਖਾ ਨਹੀਂ ਪਾਈ। ਤੇ ਉਹ ਆਪ ਨੂੰ ਜਦੋਂ ਮੈਂ ਖੋਲਾਂਗੀ, ਉਹ ਦਿਖਾ ਦਾਂਗੀ। ਉਹ ਮੇਰੇ ਦਿਮਾਗ ਵਿੱਚ ਨਹੀਂ ਰਿਹਾ ਕਿ ਚਾਵਲ ਦਾ ਪੈਕੇਟ ਨਾ ਉਹ ਮੰਦਿਰ ਦੇ ਕੋਲ ਅਲੱਗ ਤੋਂ ਰੱਖਿਆ ਹੋਇਆ ਸੀ, ਤੇ ਮੈਂ ਆਪ ਨੂੰ ਉਹ ਵੀ ਦਿਖਾਵਾਂਗੀ ਚਾਵਲ ਸਰਦਾਰ ਜੀ ਕਿਹੜੇ ਲੈ ਕੇ ਦੇ ਗਏ ਸਨ ਇਸ ਵਾਰ। ਤੇ ਚਲੋ ਜੀ, ਬਸ ਹੁਣ ਆਪਣਾ ਕੰਮ ਖਤਮ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਜੀ।